ਇਹ ਜਿਹੜਾ ਕਾਗਜ਼ ਦਾ ਟੁਕੜਾ ਦੇਖ ਰਹੇ ਹੋ ਨਾ, ਇਹ ਪੰਜਾਬ ਦੀ ਉਸ ਮਸ਼ਹੂਰ ਜੋੜੀ ਦਾ ਅਖਾੜੇ ਦਾ ਐਗਰੀਮੈਂਟ ਹੈ, ਜਿਹਦਾ ਨਾਮ ਸੀ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਨਜੋਤ। ਇਹ ਮਿਤੀ ਨੌ ਦੋ ਉੱਨੀ ਸੌ ਛਿਆਸੀ, ਤਕਰੀਬਨ ਅੱਜ ਤੋਂ ਨਾ ਅਠੱਤੀ ਸਾਲ ਪਹਿਲਾਂ ਬੁੱਕ ਹੋਇਆ ਅਖਾੜਾ। ਪ੍ਰੋਗਰਾਮ ਲਾਉਣ ਦੀ ਮਿਤੀ ਹੈ ਚੌਦਾਂ ਤਿੰਨ ਉੱਨੀ ਸੌ ਛਿਆਸੀ ਅਤੇ ਸਮਾਂ ਗਿਆਰਾਂ ਵਜੇ ਲਿਖਿਆ ਆ। ਇਹ ਜਿਹੜੇ ਬੰਦੇ ਦੇ ਨਾਂ 'ਤੇ ਬੁੱਕ ਹੋਇਆ ਨਾ, ਉਹਦਾ ਨਾਮ ਬਹਾਦਰ ਸਿੰਘ ਸਨ of Jagir Singh, Pakhon Kalan, Barnala ਲਿਖਿਆ ਹੋਇਆ। ਕੱਲੀ ਕੱਲੀ ਗੱਲ ਨਾ ਇਸ ਐਗਰੀਮੈਂਟ ਦੇ ਉੱਪਰ ਲਿਖੀ ਹੋਈ ਹੈ ਕਿ ਅਖਾੜਾ ਕਿੰਨੇ ਘੰਟੇ ਚੱਲੂ, ਕਿੰਨੇ ਵਜੇ ਸਟਾਰਟ ਕਰਨਾ, ਕਿਹੜੇ ਪਿੰਡ ਬਰਾਤ ਰੁਕਣੀ ਹੈ, ਇਹਦੇ ਉੱਪਰ ਕੱਲੀ ਕੱਲੀ ਚੀਜ਼ ਲਿਖੀ ਹੈ। ਇਹ ਉਦੋਂ ਅਖਾੜੇ ਦਾ ਰੇਟ ਨਾ ਚਮਕੀਲੇ ਦਾ ਤਰਤਾਲੀ ਸੌ ਰੁਪਈਆ ਹੁੰਦਾ ਸੀ ਅਤੇ ਦੋ ਸੌ ਰੁਪਏ ਐਡਵਾਂਸ ਦਿੱਤੇ ਨੇ, ਇਕਤਾਲੀ ਸੌ ਲਿਖਿਆ ਵੀ ਸਟੇਜ ਸ਼ੁਰੂ ਕਰਨ ਤੋਂ ਪਹਿਲਾਂ ਲਏ ਜਾਣਗੇ। ਅਤੇ ਸਟੇਜ ਹੈ ਨਾ ਜਿਹੜੀ, ਸਿਰਫ ਦੋ ਘੰਟੇ ਚੱਲੂਗੀ। ਜੇ ਕੋਈ ਨੀਮ ਹਕੀਮ ਹੁੰਦੀ ਹੈ, ਮੰਨ ਲਓ ਵੀ ਲੜਾਈ ਝਗੜਾ ਹੁੰਦਾ, ਤਾਂ ਉਹਦਾ ਜ਼ਿੰਮੇਵਾਰ ਅਖਾੜਾ ਬੁੱਕ ਕਰਵਾਉਣ ਵਾਲਾ ਹੋਊਗਾ। ਇਹ ਸਾਰੀਆਂ ਗੱਲਾਂ ਲਿਖ ਕੇ ਨਾ ਉਸ ਇਨਸਾਨ ਦੇ ਸਾਈਨ ਕਰਵਾਏ ਜਾਂਦੇ ਸੀ ਜਿਸ ਦੇ ਲੜਕੇ ਦਾ ਵਿਆਹ ਹੁੰਦਾ ਸੀ। ਇਹ ਐਗਰੀਮੈਂਟ ਤਕਰੀਬਨ ਅਠੱਤੀ ਸਾਲ ਪੁਰਾਣਾ ਐਗਰੀਮੈਂਟ ਹੈ। ਕਹਿੰਦੇ ਨੇ ਨਾ ਚਮਕੀਲਾ ਦਿਨ ਦੇ ਵਿੱਚ ਤਿੰਨ ਤਿੰਨ ਅਖਾੜੇ ਲਾਉਂਦਾ ਸੀ। ਇੱਕ ਅਖਾੜਾ ਗੰਗਾ ਨਗਰ ਹੋਣਾ ਅਤੇ ਦੂਜਾ ਅਖਾੜਾ ਹੋਣਾ ਲੁਧਿਆਣੇ ਅਤੇ ਤੀਜਾ ਅਖਾੜਾ ਹੋਣਾ ਸੰਗਰੂਰ। ਇੰਨੀ ਚੜ੍ਹਾਈ ਸੀ ਉਦੋਂ ਚਮਕੀਲੇ ਦੀ। ਇੱਕ ਵਾਰੀ ਕਹਿੰਦੇ ਰਾਏਕੋਟ ਦਾ ਇੱਕ ਵਪਾਰੀ ਸੀ, ਉਸ ਦੇ ਲੜਕੇ ਨੇ ਵਿਆਹ ਕਰਵਾਉਣਾ ਸੀ। ਲੜਕਾ ਕਹਿੰਦਾ ਮੈਂ ਨਾ ਚਮਕੀਲੇ ਦੇ ਅਖਾੜਾ ਲਾਏ ਬਗੈਰ ਆਪਣਾ ਵਿਆਹ ਨਹੀਂ ਕਰਵਾਉਣਾ। ਉਹਦਾ ਵਿਆਹ ਇਸ ਕਰਕੇ ਦੋ ਸਾਲ ਲੇਟ ਹੋਇਆ ਕਿਉਂਕਿ ਦੋ ਸਾਲ ਉਹਨਾਂ ਵਪਾਰੀ ਨੂੰ ਅਖਾੜੇ ਦੀ ਡੇਟ ਨਹੀਂ ਮਿਲੀ, ਕਿਉਂਕਿ ਦੋ ਦੋ ਸਾਲ ਪਹਿਲਾਂ ਚਮਕੀਲਾ ਬੁੱਕ ਹੋ ਜਾਂਦਾ ਸੀ ਅਤੇ ਉਸ ਵਪਾਰੀ ਨੇ ਦੋ ਸਾਲ ਬਾਅਦ ਆਪਣੇ ਲੜਕੇ ਦਾ ਅਖਾੜਾ ਬੁੱਕ ਕਰਕੇ ਵਿਆਹ ਕਰਵਾਇਆ। ਅਤੇ ਇੱਕ ਵਾਰ ਦੀ ਗੱਲ ਆ ਨਾ, ਇੱਕ ਸੀਰੀ ਰਲਣ ਵਾਲਾ ਬੰਦਾ ਕਹਿੰਦਾ ਵੀ ਮੈਂ ਵੀ ਚਮਕੀਲੇ ਦਾ ਅਖਾੜਾ ਲਵਾਏ ਤੋਂ ਬਗੈਰ ਵਿਆਹ ਨਹੀਂ ਕਰਾਉਣਾ। ਉਹ ਉਸ ਦੀ ਮਾਂ ਨਾ ਜਿਨ੍ਹਾਂ ਦੇ ਸਿਰੇ ਰਲਿਆ ਸੀ ਜੱਟ ਨੂੰ ਲੈ ਕੇ ਜੀਪ ਦੇ ਵਿੱਚ ਲੁਧਿਆਣੇ ਅਖਾੜਾ ਬੁੱਕ ਕਰਵਾਉਣ ਵਾਸਤੇ ਵਗ ਗਏ। ਜਦੋਂ ਸਾਰੀ ਗੱਲ ਉਸ ਦੀ ਮਾਂ ਨੇ ਦੱਸੀ ਨਾ, ਚਮਕੀਲੇ ਨੇ ਅਖਾੜੇ ਦੀ ਡੇਟ ਵੀ ਨੋਟ ਕਰ ਲਈ ਅਤੇ ਕੋਈ ਐਡਵਾਂਸ ਦੇ ਵਿੱਚ ਵੀ ਨਹੀਂ ਲਿਆ ਅਤੇ ਕਿਹਾ ਕਿ ਬਾਕੀ ਪੈਸੇ ਨਾ ਮੈਂ ਅਖਾੜਾ ਸਮਾਪਤ ਹੋਣ ਤੋਂ ਬਾਅਦ ਲਊਂਗਾ।
ਜਦੋਂ ਅਖਾੜਾ ਸਿਰੇ ਚੜ੍ਹ ਗਿਆ, ਜਦੋਂ ਉਹਨਾਂ ਨੇ ਪੈਸੇ ਜੱਟ ਤੋਂ ਫੜ ਕੇ ਉਹਦੀ ਮਾਂ ਚਮਕੀਲੇ ਨੂੰ ਫੜਾਉਣ ਲੱਗੀ ਨਾ, ਚਮਕੀਲੇ ਨੇ ਇੱਕ ਵੀ ਰੁਪਈਆ ਨਹੀਂ ਲਿਆ ਅਤੇ ਜਿਹੜੇ ਇਨਾਮ ਦੇ ਪੈਸੇ ਸੀ ਨਾ, ਉਹ ਵੀ ਉਸ ਮਾਤਾ ਦੀ ਝੋਲੀ ਦੇ ਵਿੱਚ ਪਾ ਕੇ ਆ ਗਿਆ। ਇਹੋ ਜਿਹਾ ਸੀ ਚਮਕੀਲਾ। ਜਦੋਂ ਅਮਨਜੋਤ ਨਾ ਤਲਵਾਰ ਮੈਂ ਕਲਗੀ ਧਰਦੀ ਹਾਂ ਲਾ ਕੇ ਲੰਬੀ ਹੇਕ ਦੇ ਨਾਲ ਗਾਣਾ ਸ਼ੁਰੂ ਕਰਦੀ, ਤਾਂ ਇੱਕ ਵਾਰ ਨਾ ਰੰਗ ਬੰਨ੍ਹਿਆ ਜਾਂਦਾ, ਸਮਾਂ ਰੁਕ ਜਾਂਦਾ ਅਤੇ ਚਮਕੀਲੇ ਦੇ ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ ਗੀਤ ਨੂੰ ਵਾਰੀ-ਵਾਰੀ ਸੁਣਨ ਦੀ ਫਰਮਾਇਸ਼ ਹੁੰਦੀ। ਇੱਕ ਵਾਰੀ ਕਹਿੰਦੇ ਨਾ ਚਮਕੀਲੇ ਦਾ ਅਖਾੜਾ ਲੱਗਿਆ ਸੀ। ਕਹਿੰਦੇ ਇੱਕ ਵਾਰ ਨਾ ਚਮਕੀਲੇ ਦੇ ਅਖਾੜੇ ਦੇ ਵਿੱਚ ਖਾੜਕੂ ਆ ਗਏ। ਚਮਕੀਲੇ ਨੇ ਜਦੋਂ ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ ਗੀਤ ਲਾਇਆ ਨਾ, ਉਹ ਚਮਕੀਲੇ ਨੂੰ ਬਗੈਰ ਮਾਰਨ ਤੋਂ ਹੀ ਮੁੜ ਗਏ। ਕਹਿੰਦੇ ਚਮਕੀਲੇ ਨੂੰ ਥਾਪੀ ਦੇ ਕੇ ਮੁੜ ਗਏ। ਕਹਿੰਦੇ ਆਏ ਤਾਂ ਅਸੀਂ ਤੈਨੂੰ ਮਾਰਨ ਸੀ, ਪਰ ਤੇਰਾ ਇਹ ਧਰਮ ਗੀਤ ਸੁਣ ਕੇ ਨਾ ਸਾਨੂੰ ਤੈਨੂੰ ਮਾਰਨ ਦਾ ਹੀਆ ਨਹੀਂ ਪਿਆ।